ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਹਲਕਾ ਧਰਮਕੋਟ ਦੇ ਵਿੱਚ ਬੜੀ ਮੰਦਭਾਗੀ ਘਟਨਾ ਘਟੀ ਹੈ। ਸਾਡੇ ਭਿੰਡਰ ਖੁਰਦ ਦਾ ਨੌਜਵਾਨ ਉਮਰਸੀਰ ਸਿੰਘ ਸੀਰਾ ਸਵੇਰੇ, ਜਿਸ ਦਾ ਕਿ ਕਤਲ ਕਰ ਦਿੱਤਾ ਗਿਆ। ਵਧੀਆ ਨੌਜਵਾਨ ਸੀ, ਪਿਛਲੀ ਪੰਚਾਇਤ ਦੇ ਵਿੱਚ ਪੰਚਾਇਤ ਮੈਂਬਰ ਸੀ। ਸੋ ਮੇਰੇ ਕੋਲੇ ਕਾਫੀ ਆਉਣਾ ਜਾਣਾ ਸੀ ਉਸ ਨੌਜਵਾਨ ਦਾ। ਚੰਗੀ ਸੋਚ ਰੱਖਦਾ ਸੀ ਆਪਦੇ ਨਗਰ ਬਾਰੇ, ਆਮ ਲੋਕਾਂ ਬਾਰੇ, ਤੇ ਕਾਫੀ ਕੰਮ ਵੀ ਵਿੱਚ ਮੇਰੇ ਕੋਲੋਂ ਉਸਨੇ ਆਪਣੇ ਨਗਰ ਦੇ ਕਰਵਾਏ ਨੇ। ਸੋ ਅੱਜ ਪਰਿਵਾਰ ਦੇ ਦੁੱਖ ਦੇ ਵਿੱਚ ਮੈਂ ਸ਼ਾਮਲ ਨਹੀਂ ਹੋ ਸਕਿਆ, ਕਿਉਂਕਿ ਮੈਂ ਬਾਹਰ ਆ, ਤੇ ਜਿਸ ਦਿਨ ਮੈਂ ਵਾਪਸ ਆਇਆ ਤਾਂ ਪਰਿਵਾਰ ਦੇ ਦੁੱਖ ਵਿੱਚ ਸ਼ਾਮਲ ਹੋਊਂਗਾ। ਮੇਰੀ ਦਿਲੋਂ ਹਮਦਰਦੀ ਹੈ ਇਸ ਪਰਿਵਾਰ ਦੇ ਨਾਲ, ਕਿਉਂਕਿ ਹਲਕਾ ਧਰਮਕੋਟ ਦਾ ਹਰੇਕ ਪਰਿਵਾਰ ਮੇਰਾ ਆਪਦਾ ਪਰਿਵਾਰ ਹੈ। ਸੋ ਕੁਝ ਆਗੂ ਇਸ ਹਲਕਾ ਧਰਮਕੋਟ ਦੇ ਇਸ ਕਤਲ ਦੇ ਵਿੱਚੋਂ ਆਪਦਾ ਜਿਹੜਾ ਸਿਆਸੀ ਜਿਹੜਾ ਆਉਣ ਵਾਲਾ ਰੁਤਬਾ ਉਹ ਤਲਾਸ਼ ਰਹੇ ਨੇ। ਮੈਂ ਬੇਨਤੀ ਕਰਦਾ ਉਹਨਾਂ ਆਗੂਆਂ ਨੂੰ ਕਿ ਕਿਸੇ ਮਾਂ ਦਾ ਪੁੱਤ ਚਲਾ ਗਿਆ, ਕਿਸੇ ਭੈਣ ਦਾ ਭਰਾ ਚਲਾ ਗਿਆ, ਕਿਸੇ ਦਾ ਸਿਰ ਦਾ ਸਾਈਂ ਚਲਾ ਗਿਆ, ਤੇ ਤੁਹਾਨੂੰ ਆਪਦੀ ਰਾਜਨੀਤੀ ਦੀ ਪਈ ਆ। ਦੇਖੋ, ਜਿਸ ਨੇ ਵੀ ਇਹ ਕੰਮ ਕੀਤਾ, ਬਖਸ਼ਿਆ ਨਹੀਂ ਜਾਊਗਾ। ਮੈਨੂੰ ਪਤਾ ਲੱਗਾ ਕਿ ਜ਼ਿੰਮੇਵਾਰੀ ਵੀ ਲੈ ਲਈ ਹੈ ਜਿਸ ਨੇ ਇਹ ਕੀਤਾ, ਤੇ ਮੈਨੂੰ ਇਹ ਵੀ ਪਤਾ ਲੱਗਾ ਕਿ ਉਹ ਵੀ ਉਸ ਪਾਰਟੀ ਨਾਲ ਸੰਬੰਧਿਤ ਹੀ ਹੈ ਜਿਸ ਪਾਰਟੀ ਦਾ ਇਹ ਨੌਜਵਾਨ ਸੀ, ਤੇ ਉਸੇ ਪਾਰਟੀ ਦਾ ਜਿਹੜਾ ਇਹ ਆਗੂ ਹੈ। ਇਹ ਅੱਜ ਮੈਂ ਸਵੇਰ ਦਾ ਦੇਖ ਰਿਹਾ ਕਿ ਜਿਹੜੇ ਅਸਲ ਦੋਸ਼ੀ ਨੇ ਉਹਨਾਂ ਨੂੰ ਬਚਾਉਣ ਲਈ ਵੱਖ-ਵੱਖ ਲੋਕਾਂ ਦਾ ਕਦੇ ਕਿਸੇ ਦਾ ਨਾਂ ਲੈ ਰਹੇ ਨੇ, ਕਦੇ ਕਿਸੇ ਦਾ ਨਾਂ ਲੈ ਰਹੇ ਨੇ। ਸੋ ਮੈਂ ਬੇਨਤੀ ਕਰਦਾ ਸਭ ਤੋਂ ਪਹਿਲਾਂ ਕਿ ਇਹ ਕੋਈ ਸਿਆਸੀ ਕਤਲ ਨਹੀਂ। ਜਿਸ ਨੇ ਵੀ ਕੀਤਾ, ਉਸਨੇ ਸਾਫ਼ ਤੇ ਸਪਸ਼ਟ ਆਪਦੀ ਜ਼ਿੰਮੇਵਾਰੀ ਦੇ ਵਿੱਚ ਦੱਸਤਾ ਕਿ ਉਹਨਾਂ ਦਾ ਕੋਈ ਪੁਰਾਣਾ ਆਪਸ ਦੇ ਵਿੱਚ ਸੀ, ਪਹਿਲਾਂ ਵੀ ਲੜਾਈਆਂ ਹੋਈਆਂ ਨੇ ਉਹਨਾਂ ਦੀਆਂ, ਜਿਹਦੇ ਕਰਕੇ ਇਹ ਜਿਹੜਾ ਮਰਡਰ ਹੋਇਆ। ਸੋ ਮੈਂ ਪਰਿਵਾਰ ਨੂੰ ਯਕੀਨ ਦਿਵਾਉਣਾ ਕਿ ਮੈਂ ਤੁਹਾਡੇ ਨਾਲ ਖੜ੍ਹਾ, ਚਾਹੇ ਕੋਈ ਵੀ ਹੋਵੇ ਇਸ ਕਤਲ ਦੇ ਪਿੱਛੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਕਿਸੇ ਧੜੇ ਨਾਲ ਸੰਬੰਧਿਤ ਹੋਵੇ, ਤੁਹਾਨੂੰ ਇਨਸਾਫ ਲੈ ਕੇ ਦੇਣਾ ਇਹ ਮੇਰੀ ਜ਼ਿੰਮੇਵਾਰੀ ਹੈ। ਸੋ ਮੈਂ ਤੁਹਾਡੇ ਨਾਲ ਖੜ੍ਹਾ ਤੇ ਜਲਦੀ ਆ ਕੇ ਤੁਹਾਡੇ ਵਿੱਚ ਬੈਠੂੰਗਾ ਤੇ ਜਲਦੀ ਤੋਂ ਜਲਦੀ ਇਹ ਜਿਹੜਾ ਕੇਸ ਆ, ਇਹ ਕਲੀਅਰ ਕਰਕੇ ਤੁਹਾਡੇ ਸਾਹਮਣੇ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।